ਆਪਣੇ ਹੀ ਪੁਲਿਸ ਦਾ ਇੱਕ ਜਿਹੜਾ ਦਰਸ਼ਨੀ ਜਵਾਨ ਸੀ ਜਗਦੀਸ਼ ਭੋਲਾ, ਉਹਨੂੰ ਲੈ ਆਂਦਾ ਇਸ ਲਾਈਨ 'ਚ। ਜਦੋਂ ਅਦਾਲਤ 'ਚ ਪੇਸ਼ੀ 'ਚ ਆਇਆ, ਉਹਨੇ ਬਿਕਰਮ ਸਿੰਘ Majithia ਦਾ ਨਾਂ ਲੈਤਾ, ਕਾਰਵਾਈ ਕੋਈ ਨਾ ਹੋਈ। 13 ਤੋਂ ਲੈ ਕੇ 17 ਤੱਕ ਤਾਂ ਜੀਜਾ ਜੀ ਗ੍ਰਹਿ ਮੰਤਰੀ ਤੇ ਮਾਸੜ ਜੀ ਮੁੱਖ ਮੰਤਰੀ, ਕਿਹਨੇ ਕਰਨੀ ਸੀਗੀ? 4 ਹਫ਼ਤੇ ਵੀ ਲੰਘ ਗਏ, 4 ਮਹੀਨੇ ਵੀ ਲੰਘ ਗਏ, 4 ਸਾਲ ਵੀ ਲੰਘ ਗਏ, ਨਸ਼ੇ ਦਾ ਲੱਕ ਨਹੀਂ ਟੁੱਟਿਆ। ਲੁਧਿਆਣੇ ਦੀ ਚੋਣ ਤੋਂ ਬਾਅਦ ਬਿਕਰਮ ਸਿੰਘ Majithia ਨੂੰ ਸਵੇਰੇ ਸਵੇਰੇ ਜਾ ਕੇ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ। ਬਾਕੀ ਸਾਰੇ ਦੇ ਸਾਰੇ ਇਹਨਾਂ ਦੇ ਪੁਰਾਣੇ ਆਗੂ ਹੈ ਤੇ ਕਈ ਇੱਥੋਂ ਕਿਨਾਰਾ ਕਰ ਗਏ, ਕਈ ਅਸਤੀਫੇ ਦੇ ਗਏ, ਕਿਉਂਕਿ ਲਾਉਣ ਵਾਲੇ ਤਾਂ ਕਿਤੇ ਹੋਰ ਨੇ, ਉਹ ਤਾਂ ਇੱਕ ਸੂਚੀ ਭੇਜਦੇ ਆ ਤੇ ਇਲਜ਼ਾਮ ਤਾਂ ਇਹਦੇ ਤੇ ਵੀ ਲੱਗ ਗਿਆ। ਪੰਜਾਬ ਸਰਕਾਰ ਨੇ ਪਾਬੰਦੀ ਲਾਤੀ ਹੈ ਪੂਸਾ 44 ਤੇ, ਤੇ ਇਹਦੇ ਬਾਵਜੂਦ ਪੂਸਾ 44 ਦਾ ਵੀ ਵਿਕ ਰਿਹਾ।
ਹੂੰ
ਇਹ ਸਾਰਾ ਮਾਮਲਾ ਪੜਤਾਲ ਦਾ ਵਿਸ਼ਾ, ਅੱਜ ਸੰਸਕਾਰ ਵੀ ਹੋ ਗਿਆ। ਕੁਝ ਦਿਨ ਪਹਿਲਾਂ ਉਹਨਾਂ ਦਾ ਘਰ ਦੇ ਬਾਹਰ ਹੀ ਕਥਿਤ ਰੂਪ ਦੇ ਵਿੱਚ ਕਤਲ ਹੋ ਗਿਆ ਸੀ। 29 ਦੇ ਵਿੱਚੋਂ 23 ਹੁਣ ਤੱਕ ਹੋਈਆਂ ਜਿਮਨੀ ਚੋਣਾਂ 'ਚ ਹਾਕਮ ਪਾਰਟੀ ਹੀ ਜਿੱਤਦੀ ਰਹੀ ਹੈ। ਇੱਕ ਆਗੂ ਲੈ ਕੇ ਚਲਿਆ ਗਿਆ ਬਾਦਲ ਸਾਹਿਬ ਕੋਲੇ, ਆਹ ਲਓ ਜੀ ਸਾਡੇ ਬੰਦਿਆਂ ਦੇ ਅਸਤੀਫੇ। ਅੱਗੋਂ ਗਰਾਊਂਡ ਤਿਆਰ ਕਰਕੇ ਬਾਦਲ ਸਾਹਿਬ ਬੈਠੇ ਸੀ, ਉਹ ਕਹਿੰਦੇ ਲਿਆਓ ਕਾਕਾ, ਆਹ ਕਾਕਾ ਫੜੋ, ਮੇਰੇ ਦਸਤਖਤ ਕਰਾਓ ਸਿਫਾਰਸ਼ ਦੇ, ਤੇ ਰਾਜਪਾਲ ਸਾਹਿਬ ਨੂੰ ਫੜਾਇਆ ਉਹ ਕਿ ਅਸੀਂ ਮਨਜ਼ੂਰ ਕਰਨ ਦੀ ਸਿਫਾਰਸ਼ ਕਰਦੇ ਹਾਂ। ਇਜ਼ਰਾਈਲ ਤੇ ਇਰਾਨ ਦੀ ਜੰਗ ਦੇ ਵਿੱਚ ਬੰਦੀ ਹੋਈ ਹੈ ਕਿ ਭਾਈ ਉਹਦੇ ਵਿੱਚ ਮੇਰੀ ਬਹੁਤ ਵੱਡੀ ਭੂਮਿਕਾ ਹੈ। ਚਲੋ ਜੇ ਟਰੰਪ ਸਾਹਿਬ ਇਹਦਾ ਸਿਹਰਾ ਲੈਂਦੇ ਆ, ਸਾਨੂੰ ਹਰਜ ਕੀ ਹੈ?
ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ, ਖਾਸ ਕਰ ਹਫ਼ਤੇ ਭਰ ਦੀਆਂ ਸਰਗਰਮੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਹਾਂ। ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਕਈ ਵੱਡੀਆਂ ਅਪਡੇਟਸ ਨੇ ਜਿਹੜੀਆਂ ਸਾਂਝੀਆਂ ਕਰਨੀਆਂ ਨੇ ਤੇ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਸਭ ਤੋਂ ਵੱਡੀ ਤੇ ਅਹਿਮ ਖਬਰ ਜਿਹੜੀ ਹੁਣ ਤੱਕ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਉਹ ਹੈ ਬਿਕਰਮ ਸਿੰਘ Majithia ਦੀ ਗ੍ਰਿਫਤਾਰੀ। Vigilance ਵੱਲੋਂ ਬਿਕਰਮ ਸਿੰਘ Majithia ਦੇ ਘਰ ਰੇਡ ਕੀਤੀ ਜਾਂਦੀ ਹੈ। ਰੇਡ ਤੋਂ ਬਾਅਦ ਦੇ ਵਿੱਚ ਕਾਫੀ ਲੰਮਾ ਸਮਾਂ ਬਹਿਸ ਹੁੰਦੀ ਹੈ, ਜਦੋਜਹਿਦ ਚੱਲਦੀ ਹੈ ਤੇ ਆਖਰਕਾਰ Bikram Majithia ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਫਿਲਹਾਲ ਉਹ ਰਿਮਾਂਡ ਤੇ ਚੱਲ ਰਹੇ ਨੇ ਤੇ ਇਸੇ ਦੌਰਾਨ ਸਾਬਕਾ ਅਧਿਕਾਰੀ ਵੀ ਆਪਣੇ ਬਿਆਨ ਦਰਜ ਕਰਵਾ ਰਹੇ ਨੇ। ਤਾਂ ਬਿਕਰਮ ਸਿੰਘ Majithia ਮਾਮਲੇ ਦੇ ਵਿੱਚ ਕਈ ਤਰ੍ਹਾਂ ਦੀਆਂ ਅਪਡੇਟਸ ਆ ਰਹੀਆਂ ਨੇ।
ਇਹ ਜਦੋਂ ਤੋਂ ਮਾਮਲਾ ਸ਼ੁਰੂ ਹੋਇਆ, ਪਹਿਲੀ ਵਾਰ ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪੁਲਿਸ ਮੁਖੀ ਹੁੰਦੇ ਸੀ ਹਰਦਿਆਲ ਸਿੰਘ ਮਾਨ,
ਹੂੰ
ਬਾਅਦ ਦੇ ਵਿੱਚ ਉਹ ਪਟਿਆਲੇ ਦੇ ਵੀ ਬਣੇ।
ਹੂੰ
ਉਹਨਾਂ ਨੇ ਡਰੱਗ ਕੇਸ ਦੀ ਇਨਕੁਆਇਰੀ ਕਰਦੇ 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 ਆਪਣੇ ਹੀ ਪੁਲਿਸ ਦਾ ਇੱਕ ਜਿਹੜਾ ਦਰਸ਼ਨੀ ਜਵਾਨ ਸੀ ਜਗਦੀਸ਼ ਭੋਲਾ, ਉਹਨੂੰ ਲੈ ਆਂਦਾ ਇਸ ਲਾਈਨ 'ਚ। ਉੱਥੋਂ ਗੱਲ ਤੁਰਦਿਆਂ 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 ਜਦੋਂ ਅਦਾਲਤ 'ਚ ਪੇਸ਼ੀ 'ਚ ਆਇਆ, ਉਹਨੇ ਬਿਕਰਮ ਸਿੰਘ Majithia ਦਾ ਨਾਂ ਲੈਤਾ ਕਿ ਅਸਲ ਦੇ ਵਿੱਚ ਸਾਰਿਆਂ ਦਾ ਸਰਗਨਾ ਤਾਂ ਬਿਕਰਮ ਸਿੰਘ Majithia. ਤੁਸੀਂ ਮਨੋਂ ਜੋ ਮਰਜ਼ੀ ਕਰ ਲਓ, ਇਸ ਤਰ੍ਹਾਂ ਦਾ ਇਲਜ਼ਾਮ ਤੇ 80 ਲੋਕ ਆਪਣੇ ਆਪ ਨੂੰ ਸਿੱਖ ਧਰਮ ਨਾਲ ਸੰਬੰਧਿਤ ਕਹਿੰਦੇ ਆ, ਜਿਹਦੇ ਵਿੱਚ ਨਸ਼ੇ ਨਾਂ ਦੀ ਕੋਈ ਚੀਜ਼ ਮੰਨੀ ਨਹੀਂ ਜਾਂਦੀ। ਉੱਥੋਂ ਚੱਲ ਪਿਆ ਮਾਮਲਾ, ਅੱਗੇ ਤੁਰਦਾ ਗਿਆ, ਕਾਰਵਾਈ ਕੋਈ ਨਾ ਹੋਈ। 13 ਤੋਂ ਲੈ ਕੇ 17 ਤੱਕ ਤਾਂ ਜੀਜਾ ਜੀ ਗ੍ਰਹਿ ਮੰਤਰੀ ਤੇ ਮਾਸੜ ਜੀ ਮੁੱਖ ਮੰਤਰੀ, ਕਿਹਨੇ ਕਰਨੀ ਸੀਗੀ? ਜੇ ਇਹਦੇ ਵਿੱਚ ਕੋਈ ਨਾ ਕੋਈ ਸਿਆਣਪ akali dal ਵਾਲਿਆਂ ਨੇ ਵਰਤੀ ਹੁੰਦੀ ਤਾਂ ਇਹ ਮਾਮਲੇ ਦੀ ਕੋਈ ਨਾ ਕੋਈ ਜਾਂਚ ਕਰਾ ਕੇ ਇਹਨੂੰ 17 ਤੋਂ ਪਹਿਲਾਂ ਪਹਿਲਾਂ ਕਿਸੇ ਸਿਰੇ ਲਾ ਦਿੰਦੇ। ਫਿਰ ਰੌਲਾ ਪਾਇਆ ਸੀਗਾ ਕੈਪਟਨ ਅਮਰਿੰਦਰ ਸਿੰਘ ਨੇ ਬਠਿੰਡੇ ਦੇ ਪਰਲ ਗਰਾਊਂਡ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਹੱਥ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਨੂੰ ਮੂੰਹ ਕਰਕੇ ਕਿਹਾ, ਮੈਂ 4 ਹਫ਼ਤਿਆਂ 'ਚ ਨਸ਼ਾ ਦਾ ਖਤਮ ਕਰ ਦਿਆਂਗਾ। 4 ਹਫ਼ਤੇ ਵੀ ਲੰਘ ਗਏ, 4 ਮਹੀਨੇ ਵੀ ਲੰਘ ਗਏ, 4 ਸਾਲ ਵੀ ਲੰਘ ਗਏ, ਨਸ਼ੇ ਦਾ ਲੱਕ ਨਹੀਂ ਟੁੱਟਿਆ। ਉਹਨਾਂ ਦੇ ਨਾਲ ਹੁੰਦੇ ਸੀ ਨਵਜੋਤ ਸਿੰਘ ਸਿੱਧੂ, ਪਹਿਲਾਂ ਸਥਾਨਕ ਸਰਕਾਰਾਂ ਦੇ ਮੰਤਰੀ, ਬਾਅਦ ਦੇ ਵਿੱਚ ਜਦੋਂ ਮਹਿਕਮਾ ਬਦਲ ਕੇ ਬਿਜਲੀ ਮਹਿਕਮਾ ਦੇਤਾ, ਸਿੱਧੂ ਸਾਹਿਬ ਨੇ ਉਹ ਕਬੂਲ ਨਾ ਕੀਤਾ ਕਿ ਮੈਂ ਤਾਂ ਨਹੀਂ ਲੈਣਾ। ਜਦ ਕਿ ਰੌਲਾ ਬਹੁਤ ਪਾਇਆ ਕਿ ਬਾਦਲ ਪਰਿਵਾਰ ਨੇ ਜੋ ਬਿਜਲੀ ਕੰਪਨੀਆਂ ਨਾਲ ਸਮਝੌਤੇ ਕੀਤੇ ਨੇ, ਉਹਨਾਂ ਨੇ ਪੰਜਾਬ ਦਾ ਭੱਠਾ ਬਹਾਤਾ, ਤੇ ਭਾਈ ਸਾਹਿਬ ਫਿਰ ਉੱਥੇ ਜਾ ਕੇ ਉਹ ਸਾਰੇ ਸਮਝੌਤੇ ਜੱਗ ਜ਼ਾਹਰ ਕਰ ਦਿੰਦੇ। ਲੇਕਿਨ ਦਸੰਬਰ 21 ਦੇ ਵਿੱਚ ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪਹਿਲਾਂ ਬਣ ਗਏ, ਤਾਂ ਉਹਨਾਂ ਨੇ ਉਦੋਂ ਡੀਜੀਪੀ ਹੁੰਦੇ ਸੀ ਸਿਧਾਰਥ ਚਟੋਪਾਧਿਆਏ, ਮੋਹਾਲੀ ਦੇ ਵਿੱਚ ਵਿਸ਼ੇਸ਼ ਪੁਲਿਸ ਸਟੇਸ਼ਨ ਦੇ ਵਿੱਚ ਬਿਕਰਮ ਸਿੰਘ Majithia ਤੇ ਇਹ ਨਸ਼ੇ ਵਾਲਾ ਮਾਮਲਾ ਦਰਜ ਕਰਤਾ ਜੀ। ਸੋ ਉਦੋਂ ਤੋਂ ਲੈ ਕੇ ਬਿਕਰਮ ਸਿੰਘ Majithia ਲਗਭਗ 5.5 ਮਹੀਨੇ ਪਟਿਆਲੇ ਦੀ ਜੇਲ੍ਹ 'ਚ ਵੀ ਰਹੇ ਸੀ। ਸੁਪਰੀਮ ਕੋਰਟ ਨੇ ਸ਼ਰਤਾਂ ਤਹਿਤ ਉਹਨਾਂ ਨੂੰ ਜ਼ਮਾਨਤ ਦੇਤੀ। ਸੁਪਰੀਮ ਕੋਰਟ ਦੀ ਆਪਣਾ ਰੂਲਿੰਗ ਹੈ, ਕਿਸੇ ਵੀ ਵਿਅਕਤੀ ਨੂੰ ਜੋ ਹਵਾਲਾਤੀ ਹੋਵੇ ਬਿਨਾਂ ਮਤਲਬ ਲੰਬੇ ਸਮੇਂ ਤੱਕ ਜੇਲ੍ਹ 'ਚ ਨਹੀਂ ਰੱਖਿਆ ਜਾ ਸਕਦਾ। ਉਹ ਮਾਮਲਾ ਆ ਗਿਆ। ਨਾਲ ਇੱਕ ਆਦੇਸ਼ ਦਿੱਤਾ ਕਿ ਬਿਕਰਮ ਸਿੰਘ Majithia ਨੂੰ ਵਿਸ਼ੇਸ਼ ਜਾਂਚ ਟੀਮ, ਜਿਹੜੀ 4 ਸਾਲਾਂ 'ਚ 7 ਕੁ ਜਾਂਚ ਟੀਮਾਂ ਬਣੀਆਂ, ਉਹ ਜਦੋਂ ਬੁਲਾਏਗੀ ਬਿਕਰਮ ਨੂੰ ਜਾਣਾ ਪਵੇਗਾ। ਜਾਂਦੇ ਵੀ ਰਹੇ। ਤੇ ਹੁਣ ਆ ਲੁਧਿਆਣੇ ਦੀ ਚੋਣ ਤੋਂ ਬਾਅਦ ਬਿਕਰਮ ਸਿੰਘ Majithia ਨੂੰ ਸਵੇਰੇ ਸਵੇਰੇ ਜਾ ਕੇ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ। ਇੱਥੇ ਵੀ ਕਾਨੂੰਨੀ ਮਾਹਰ ਕਹਿੰਦੇ ਆ ਕਿ ਉਲੰਘਣਾ ਹੋਈ ਹੈ। ਕਾਹਦੀ? ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਜੇ ਕਿਸੇ ਦੇ ਘਰ ਜਾ ਕੇ ਛਾਪਾ ਮਾਰਨਾ ਹੈ ਤਾਂ ਪੁਲਿਸ ਕਰਮਚਾਰੀ ਬਾਵਰਦੀ ਹੋਣ, ਬਿਨਾਂ ਵਰਦੀ ਦੇ ਨਾ ਹੋਣ। ਇਹ ਸਾਰਾ ਕੁਝ ਕਾਨੂੰਨਨ ਪ੍ਰਕਿਰਿਆ ਹੈ। ਇਹ ਹੋ ਸਕਦਾ ਸਰਕਾਰ ਨੂੰ ਵੀ ਪਤਾ ਹੋਵੇ, ਪਰ ਸਾਰੀਆਂ ਵਿਰੋਧੀ ਧਿਰਾਂ ਨੂੰ ਇਹਦਾ ਪਤਾ ਹੈ। ਬਿਕਰਮ ਨੂੰ ਕਦੋਂ ਜ਼ਮਾਨਤ ਮਿਲਦੀ ਹੈ, ਕਦੋਂ ਬਾਹਰ ਆਉਂਦੇ ਹੈ, ਉਸ ਤੋਂ ਬਾਅਦ ਕੀ ਇਹ ਸਾਰੀਆਂ ਚੀਜ਼ਾਂ ਕਾਨੂੰਨਨ ਪੱਖ ਤੋਂ ਲੈਣਗੇ, ਸਮਾਂ ਦੱਸੇਗਾ। ਪਰ ਪਿਛਲੇ ਹਫ਼ਤੇ ਦੀ ਸਭ ਤੋਂ ਜਿਹੜੀ ਸਰਗਰਮ ਖਬਰ ਨਿਕਲ ਕੇ ਸਾਹਮਣੇ ਆਈ ਹੈ, ਉਹ ਬਿਕਰਮ ਸਿੰਘ Majithia ਨੂੰ ਮੁੜ ਕੇ ਨਸ਼ੇ ਦੇ ਮਾਮਲੇ 'ਚ ਕਹਿੰਦਾ ਨਸ਼ਾ ਦਾ ਕਹਿ ਰਹੇ ਨੇ ਤੇ ਕੇਸ ਦਰਜ ਕੀਤਾ ਗਿਆ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ। ਤੇ ਨਸ਼ੇ ਵਾਲੇ ਮਾਮਲੇ 'ਚ ਤਾਂ ਇਹਨਾਂ ਦੇ ਸੁਪਰੀਮੋ ਸਾਹਿਬ ਪਹਿਲਾਂ ਮਾਫੀ ਮੰਗ ਚੁੱਕੇ ਮਾਨਹਾਨੀ ਕੇਸ 'ਚ, ਜਦ ਕਿ ਇਹਨਾਂ ਦੇ ਮੈਂਬਰ ਪਾਰਲੀਮੈਂਟ ਸੰਜੇ ਸਿੰਘ ਅਜੇ ਤੱਕ ਉਸ ਕੇਸ ਨੂੰ ਭੁਗਤ ਰਹੇ ਨੇ।
ਜੀ ਬਿਲਕੁਲ ਜੀ, ਤੇ ਹੋਰ ਵੀ ਕਈ ਅਪਡੇਟਸ ਨੇ ਇਸ ਮਾਮਲੇ ਦੇ ਨਾਲ ਜੁੜੀਆਂ ਹੋਈਆਂ, ਉਹ ਵੀ ਲਗਾਤਾਰ ਆਉਂਦੀਆਂ ਨਜ਼ਰ ਆ ਰਹੀਆਂ ਨੇ। ਤੇ ਦੂਜੇ ਪਾਸੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਕਾਰਜਕਾਰਨੀ ਦਾ ਗਠਨ ਕੀਤਾ ਗਿਆ, ਨਵੀਂ ਕਾਰਜਕਾਰਨੀ ਹੈ ਜੀ।
ਬਿਲਕੁਲ ਜੀ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵਿੱਚ ਉਹਨਾਂ ਨੇ ਕਾਰਜਕਾਰਨੀ ਦੀ ਨਵੀਂ ਚੋਣ ਕਰ ਲਈ ਹੈ, ਜਿਹਦੇ ਤਹਿਤ ਜਿਹੜੇ ਮੌਜੂਦਾ ਪਹਿਲੇ ਪ੍ਰਧਾਨ ਸੀਗੇ ਹਰਮੀਤ ਸਿੰਘ ਕਾਲਕਾ, ਉਹ ਦੁਬਾਰਾ ਤੋਂ ਪ੍ਰਧਾਨ ਬਣ ਗਏ ਆ। ਇਹਨਾਂ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ। ਸਿਰਫ ਇਹਨਾਂ ਨੇ ਇੱਕ ਬਦਲਾਅ ਕੀਤਾ, ਬਾਕੀ ਸਾਰੇ ਦੇ ਸਾਰੇ ਇਹਨਾਂ ਦੇ ਪੁਰਾਣੇ ਆਗੂ ਹੈ ਤੇ ਕਈ ਇੱਥੋਂ ਕਿਨਾਰਾ ਕਰ ਗਏ, ਕਈ ਅਸਤੀਫੇ ਦੇ ਗਏ। ਹੁਣ ਜਿਹੜਾ ਇਹ ਜਗਦੀਪ ਸਿੰਘ ਹੋਰੀ ਜਾਂ ਹਰਮੀਤ ਸਿੰਘ ਕਾਲਕਾ ਵਾਲਾ ਧੜਾ ਹੈ, ਉਹਨਾਂ ਦਾ ਸਭ ਤੋਂ ਜ਼ਿਆਦਾ ਇਹਦੇ ਵਿੱਚ ਜਿਹੜਾ ਹੈਗਾ ਯੋਗਦਾਨ ਹੈ ਤੇ ਉਹਨਾਂ ਨੂੰ ਮੁੜ ਤੋਂ ਇਹ ਸੇਵਾ ਮਿਲ ਗਈ ਹੈ। ਸਰਨਾ ਸਾਹਿਬ ਜਾਂ ਉਹਨਾਂ ਦੇ ਨਾਲ ਹੋਰ ਸਾਥੀ ਜੀਕੇ ਵਗੈਰਾ ਉਹ ਇਹਦੇ ਤੋਂ ਕਿਨਾਰਾ ਕਰ ਗਏ ਸਨ।
ਜੀ ਢਿੱਲੋਂ ਸਾਹਿਬ, ਇੱਕ ਹੋਰ ਵੀ ਕਮੇਟੀ ਦਾ ਗਠਨ ਕੀਤਾ ਗਿਆ, ਉਹ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਕਹਿੰਦੇ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਨੂੰ ਲੈ ਕੇ, ਸੇਵਾ ਮੁਕਤੀ ਨੂੰ ਲੈ ਕੇ ਜਿਹੜੀਆਂ ਵਿਚਾਰਾਂ ਚੱਲ ਰਹੀਆਂ ਨੇ, ਉਹਦੇ ਤਹਿਤ ਇਹ ਕਮੇਟੀ 34 ਮੈਂਬਰਾਂ ਦੀ ਹੈ, ਜਿਹਦੇ ਵਿੱਚ ਵੱਖ-ਵੱਖ ਸੰਪਰਦਾਵਾਂ ਦੇ, ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੂੰ ਸ਼ਾਮਲ ਕੀਤਾ ਗਿਆ।
ਜਿਸ ਦਿਨ ਇਹ ਕਮੇਟੀ ਹੋਂਦ ਚ ਆਈ ਸੀ, ਹਰਜਿੰਦਰ ਸਿੰਘ ਧਾਮੀ ਨੇ ਕਿਹਾ ਸੀ ਅਸੀਂ ਜਲਦੀ ਬਣਾ ਲਾਂਗੇ, ਕਿਉਂਕਿ ਦਮਦਮੀ ਟਕਸਾਲ ਦੇ ਮੁਖੀ ਜਿਹੜੇ ਧੁੰਮਾ ਸਾਹਿਬ ਨੇ ਉਹ ਇਸ ਗੱਲ ਤੇ ਬਜ਼ਿੱਦ ਸਨ, ਸਰਦਾਰ ਹਰਨਾਮ ਸਿੰਘ ਧੁੰਮਾ, ਕਿ ਇੱਕ ਕਮੇਟੀ ਬਣਾਈ ਜਾਵੇ, ਜਥੇਦਾਰ ਸਾਹਿਬ ਦੀ ਨਿਯੁਕਤੀ ਕਿਵੇਂ ਹੋਵੇ, ਉਹਦੇ ਵਿੱਚ ਉਹਨਾਂ ਦੀ ਸੇਵਾ ਮੁਕਤੀ ਦਾ ਕੀ ਨਿਯਮ ਬਣੇ। ਹੁਣ ਤਾਂ ਪਤਾ ਹੀ ਨਹੀਂ, ਕਿਉਂਕਿ ਲਾਉਣ ਵਾਲੇ ਤਾਂ ਕਿਤੇ ਹੋਰ ਨੇ, ਉਹ ਤਾਂ ਇੱਕ ਸੂਚੀ ਭੇਜਦੇ ਆ ਤੇ ਇਲਜ਼ਾਮ ਤਾਂ ਇਹਦੇ ਤੇ ਵੀ ਲੱਗ ਗਿਆ। ਸਾਰਿਆਂ ਨੂੰ ਇਹਦੇ ਵਿੱਚ ਧੜਿਆਂ ਨੂੰ ਸ਼ਾਮਲ ਨਹੀਂ ਕੀਤਾ ਗਿਆ। ਹਰਿਆਣਾ ਕਮੇਟੀ ਚੋਂ ਕੋਈ ਲਿਆ, ਦਿੱਲੀ ਚੋਂ ਲਿਆ, ਤੇ ਜਿਹੜੇ ਦੋ ਬੋਰਡ ਨੇ, ਹਜੂਰ ਸਾਹਿਬ ਦਾ ਬੋਰਡ ਤੇ ਆਪਣਾ ਤਖਤ ਸ੍ਰੀ ਪਟਨਾ ਸਾਹਿਬ ਦਾ, ਉਹ ਚੋਂ ਕਿਹਨੂੰ ਕਿਹਨੂੰ ਲਿਆ ਹੈ। ਤੇ ਜਿਹੜੀ ਪੰਜ ਮੈਂਬਰੀ ਕਮੇਟੀ ਇਸ ਵੇਲੇ ਭਰਤੀ ਕਰਾ ਰਹੀ ਹੈ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਵਿੱਚ, ਉਹਨਾਂ ਚੋਂ ਵੀ ਕੋਈ ਨੁਮਾਇੰਦਾ ਨਹੀਂ ਲਿਆ। ਤੇ ਜੇ ਅਜੇ ਵੀ ਪਿਕ ਐਂਡ ਚੂਜ਼ ਕਰਨਾ ਹੈ ਤਾਂ ਕੀ ਇਹ ਕਮੇਟੀ ਸਰਬਪ੍ਰਵਾਨਿਤ ਬਣ ਜੇਗੀ? ਮਸਲਾ ਤਾਂ ਫੇਰ ਉੱਥੇ ਦਾ ਉੱਥੇ ਰਹਿ ਗਿਆ। ਜਦੋਂ ਮਨਾਂ ਦੇ ਵਿੱਚ ਉਹ ਲੋਕ ਜਿਹੜੇ ਇਹਨੂੰ ਚਲਾ ਰਹੇ ਨੇ ਉੱਥੇ ਹੀ ਖੜਾ ਹੈ, ਤਾਂ ਇਹਨਾਂ ਦੀ ਸਰਵ ਉੱਚਤਾ ਨੂੰ ਕੌਣ ਪ੍ਰਵਾਨ ਕਰੇਗਾ?
ਇਹ ਕਦੋਂ ਮੀਟਿੰਗ ਬੁਲਾਉਣਗੇ, ਕਦੋਂ ਵਿਚਾਰਧਾਰਾਵਾਂ ਰੱਖਣਗੇ, ਆਪਣੇ ਆਪ ਦੇ ਵਿੱਚ ਅਹਿਮ ਹੈ। ਸੋ ਦੇਖਦੇ ਹਾਂ ਧਰਵਿੰਦਰ, ਇਹਦੇ ਵਿੱਚ ਕੀ ਚਰਚਾ ਜੀ ਚੱਲ ਰਹੀ ਹੈ ਕਿ ਕੁਝ ਹੋਰ ਮੈਂਬਰ ਸ਼ਾਮਲ ਕੀਤੇ ਜਾ ਸਕਦੇ ਹੈ, ਕਰਨੇ ਵੀ ਚਾਹੀਦੇ ਹੈ।
ਹੂੰ
ਤੇ ਫਿਰ ਤਾਂ ਤੁਹਾਡੇ ਤੇ ਇਹ ਲੱਗ ਗਿਆ, ਕਹਿੰਦੇ ਜੀ ਉਹ ਬੰਦੇ ਲੈ ਲਏ ਜਿਹੜਾ ਇੱਕ ਪਰਿਵਾਰ ਚਾਹੁੰਦਾ ਸੀ, ਚਾਹੁੰਦਾ ਸੀ ਨਹੀਂ ਚਾਹੁੰਦਾ ਸੀ, ਜਾਂ ਜਿਹੜੇ ਮੈਂਬਰ ਆਏ ਹੈ ਉਹਨਾਂ ਚੋਂ ਕੁਝ ਵਿਦਵਾਨ ਵੀ ਨੇ, ਉਹਨਾਂ ਦੀ ਰਾਏ ਕਦੇ ਸਾਹਮਣੇ ਨਹੀਂ ਆਈ ਕਿ ਉਹ ਇੱਕ ਪਰਿਵਾਰ ਨਾਲ ਸੰਬੰਧਿਤ ਹੈ ਜਾਂ ਮਤਲਬ ਉਹਨਾਂ ਨੂੰ ਨਿਰਪੱਖਤਾ ਤੌਰ ਤੇ ਹੀ ਲਿਆ ਗਿਆ।
ਹੂੰ ਜੀ ਢਿੱਲੋਂ ਸਾਹਿਬ, ਖੇਤੀਬਾੜੀ ਮਹਿਕਮਾ ਲਗਾਤਾਰ ਆਪਣੇ ਕੰਮਕਾਜ ਕਰ ਰਿਹਾ ਹੈ, ਕਿਸਾਨਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ, ਕਿਸਾਨਾਂ ਵਾਸਤੇ ਕਈ ਸਕੀਮਾਂ ਲਿਆਂਦੀਆਂ ਜਾਂਦੀਆਂ ਨੇ ਤੇ ਹੁਣ ਖੇਤੀ ਮੰਤਰੀ ਨੇ ਅੱਧੀ ਦਰਜਨ ਤੋਂ ਵੱਧ ਜ਼ਿਲ੍ਹਿਆਂ ਦੇ ਮੁੱਖ ਖੇਤੀ ਅਫਸਰਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤੇ ਨੇ ਜੀ।
ਧਰਵਿੰਦਰ ਸਿੰਘ, ਬਹੁਤ ਸਾਰੇ ਖੇਤਰਾਂ ਦੇ ਵਿੱਚ, ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਪਾਬੰਦੀ ਸ਼ੁਦਾ ਬੀਜ, ਪਾਬੰਦੀ ਸ਼ੁਦਾ ਕੀੜੇਮਾਰ ਦਵਾਈਆਂ, ਪਾਬੰਦੀ ਸ਼ੁਦਾ ਖਾਦਾਂ ਜਿਨ੍ਹਾਂ ਦੇ ਨਮੂਨੇ ਫੇਲ ਹੋ ਕੇ ਆ ਰਹੇ ਨੇ, ਉਹ ਧੜੱਲੇ ਨਾਲ ਵਿਕ ਰਹੇ ਨੇ। ਤਾਂ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨਿਹਾਇਤ ਸ਼ਰੀਫ ਇਨਸਾਨ ਨੇ, ਉਹਨਾਂ ਨੇ ਥੋੜ੍ਹਾ ਜਿਹਾ ਡੰਡਾ ਖੜਕਾਉਂਦਿਆਂ ਅੱਧੀ ਦਰਜਨ ਦੇ ਕਰੀਬ ਜ਼ਿਲ੍ਹਿਆਂ ਦੇ ਮੁੱਖ ਖੇਤੀਬਾੜੀ ਅਫਸਰਾਂ ਤੇ ਹੋਰਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਕਿ ਤੁਹਾਡੇ ਇਲਾਕੇ ਵਿੱਚ ਆਹ ਕਿਉਂ ਹੋ ਰਿਹਾ ਹੈ। ਮਸਲਨ ਪੰਜਾਬ ਸਰਕਾਰ ਨੇ ਪਾਬੰਦੀ ਲਾਤੀ ਹੈ ਪੂਸਾ 44 ਤੇ,
ਹੂੰ
ਤੇ ਇਹਦੇ ਬਾਵਜੂਦ ਪੂਸਾ 44 ਦਾ ਬੀਜ ਵਿਕ ਰਿਹਾ। ਫਿਰ ਸਰਕਾਰ ਦਾ ਕੰਮ ਤਾਂ ਅੱਗਾ ਦੌੜ ਪਿੱਛਾ ਚੌੜ ਹੋ ਗਿਆ। ਮੇਰਾ ਖਿਆਲ ਮੁੱਖ ਮੰਤਰੀ ਸਾਹਿਬ ਨੇ ਆਦੇਸ਼ ਦਿੱਤੇ ਹੋਣੇ ਆ ਕਿ ਖੁੱਡੀਆਂ ਸਾਹਿਬ ਖੜਕਾ ਦਿਓ ਖੁੰਡਾ। ਲੋਕ ਬਦਲਾਅ ਇਸ ਕਰਕੇ ਲੈ ਕੇ ਆਏ ਸੀ ਤਾਂ ਜੋ ਜਿਹੜਾ ਕੜ੍ਹੀ ਪਿੱਛੇ ਘੁਲਦੀ ਸੀ ਉਹਦੇ ਤੋਂ ਬਚਿਆ ਜਾ ਸਕੇ। ਜੀ
ਜੀ ਬਿਲਕੁਲ ਜੀ, ਤੇ ਇੱਕ ਤਰੀਕੇ ਦੇ ਨਾਲ ਕਾਰਵਾਈਆਂ ਜ਼ਰੂਰ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਤੇ ਇੱਕ ਜਿਹੜੀ ਕਾਰਵਾਈ ਦੀ ਤਿਆਰੀ ਹੋ ਗਈ ਹੈ ਜਾਂ ਕਹਿ ਲਓ ਕਿ ਇੱਕ ਐਕਸ਼ਨ ਮੋਡ ਦੇ ਵਿੱਚ ਸਰਕਾਰ ਆਈ ਹੈ। ਗੁਰਸ਼ੇਰ ਸਿੰਘ ਸੰਧੂ ਜਿਹੜਾ ਡੀਐਸਪੀ ਸੀਗਾ, ਉਹਦੇ ਉੱਤੇ ਵੀ ਹੁਣ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਕੇਸ ਵਗੈਰਾ ਦਰਜ ਹੁੰਦਾ ਨਜ਼ਰ ਆ ਰਿਹਾ, ਯਾਨੀ ਕਿ ਉਹਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ।
ਜਿਹੜਾ ਤੱਥ ਨਿਕਲ ਕੇ ਸਾਹਮਣੇ ਆਇਆ ਉਹਦੇ 'ਚ ਇਹ ਹੈ ਕਿ ਜਦੋਂ ਤੋਂ ਉਹ ਨੌਕਰੀ 'ਚ ਆਇਆ ਉਹਦੀ ਜਿਹੜੀ ਤਨਖਾਹ ਉਹ 60 ਤੋਂ 70 ਲੱਖ ਦੇ ਵਿਚਾਲੇ ਬਣਦੀ ਹੈ ਤੇ ਉਹਦੀ ਜਿਹੜੀ ਆਮਦਨ ਹੈ ਉਹ ਕਿਤੇ ਜ਼ਿਆਦਾ 2.5 ਪੌਣੇ 3 ਕਰੋੜ ਦੇ ਕਰੀਬ ਹੈ।
ਇਹ ਜਿਹੜਾ ਬਾਕੀ ਪੈਸਾ ਆਇਆ ਕਿਸੇ ਸ਼ਗਨ 'ਚ ਆ ਗਿਆ, ਇਹ ਕਿੱਥੋਂ ਆਇਆ? ਇਸ ਗੁਰਸ਼ੇਰ ਸਿੰਘ ਸੰਧੂ ਦੀਆਂ ਮੁਸ਼ਕਲਾਂ ਘਟਦੀਆਂ ਨਜ਼ਰ ਨਹੀਂ ਆ ਰਹੀਆਂ। ਸਰਕਾਰ ਨੇ ਇਲਜ਼ਾਮ ਲਾਤੇ, ਪੜਤਾਲ ਹੋਵੇਗੀ, ਪੜਤਾਲ ਦੇ ਵਿੱਚ ਸਰਕਾਰ ਇਹਨੂੰ ਗੁਰਸ਼ੇਰ ਸੰਧੂ ਨੂੰ ਵੀ ਮੌਕਾ ਦੇਵੇਗੀ, ਤੂੰ ਆਪਣੀ ਗੱਲ ਦੱਸ। ਅਦਾਲਤ 'ਚ ਜਾਵੇਗਾ ਕਿ ਇਹ ਜਿੰਨੀ ਜਾਇਦਾਦ ਬਣਾਈ ਹੈ ਉਹਨੂੰ ਅਦਾਲਤ 'ਚ ਸਾਬਤ ਕਰ ਸਕੇਗਾ ਜਾਂ ਨਹੀਂ, ਸਮਾਂ ਦੱਸੇਗਾ।
ਜੀ। ਢਿੱਲੋਂ ਸਾਹਿਬ, ਜੱਗੂ ਭਗਵਾਨਪੁਰੀਆ, ਉਹਦੀ ਮਾਤਾ ਦੇ ਉੱਤੇ ਤੇ ਉਹਦੇ ਇੱਕ ਸਾਥੀ ਦੇ ਉੱਤੇ ਹਮਲਾ ਹੁੰਦਾ ਹੈ, ਦੋਵਾਂ ਦੀ ਜਾਨ ਚਲੀ ਜਾਂਦੀ ਹੈ ਤੇ ਕਈ ਤਰ੍ਹਾਂ ਦੀਆਂ ਪੋਸਟਾਂ ਟਿੱਪਣੀਆਂ ਸਾਹਮਣੇ ਆ ਰਹੀਆਂ ਨੇ ਤੇ ਜਿਹੜੇ ਇੱਕ ਗਰੋਹ ਨੇ ਜਾਂ ਕਹਿ ਲਓ ਕਿ ਇੱਕ ਗਰੁੱਪ ਨੇ ਇਹਦੀ ਜ਼ਿੰਮੇਵਾਰੀ ਲਈ ਸੀ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦੇ ਵਿੱਚ ਉਹ ਪੋਸਟ ਰਹੀ ਹੈ। ਉਹਨੇ ਦੁਬਾਰਾ ਕਿਹਾ ਕਿ ਸਾਡਾ ਮਕਸਦ ਇਹ ਨਹੀਂ ਸੀਗਾ ਕਿ ਅਸੀਂ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ ਮਾਰੀਏ।
ਇਹ ਸਾਰਾ ਮਾਮਲਾ ਪੜਤਾਲ ਦਾ ਵਿਸ਼ਾ, ਅੱਜ ਸੰਸਕਾਰ ਵੀ ਹੋ ਗਿਆ। ਕੁਝ ਦਿਨ ਪਹਿਲਾਂ ਉਹਨਾਂ ਦਾ ਘਰ ਦੇ ਬਾਹਰ ਹੀ ਕਥਿਤ ਰੂਪ ਦੇ ਵਿੱਚ ਕਤਲ ਹੋ ਗਿਆ ਸੀ ਤੇ ਜਿਹੜਾ ਉਹ ਗਰੁੱਪ ਸੀ ਬੰਬੀਹਾ ਗਰੁੱਪ, ਉਹਨਾਂ ਦੀ ਬਿਲਕੁਲ ਠੀਕ ਕਹਿ ਰਹੇ ਹੋ, ਪਹਿਲਾਂ ਜ਼ਿੰਮੇਵਾਰੀ ਦਾ ਮਾਮਲਾ ਆਉਂਦਾ ਹੈ, ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਦੇ ਕਿ ਔਰਤਾਂ ਤੋਂ ਬਦਲਾ ਲਈਏ, ਮਾਤਾਵਾਂ ਸਭ ਦੀਆਂ ਇੱਕੋ ਹੁੰਦੀਆਂ ਨੇ। ਹੁਣ ਫਿਰ ਪੁਲਿਸ ਕੋਲੇ ਜਾਂ ਮਾਮਲਾ ਹੈਗਾ, ਪੁਲਿਸ ਦੀ ਜਾਣਕਾਰੀ ਇਹਦੀ ਜਾਂਚ ਪੜਤਾਲ ਕਿਵੇਂ ਕਰਦੀ ਹੈ ਤੇ ਇਹਦੇ ਅਸਲੀ ਤੱਥ ਕਿਵੇਂ ਲਿਆ ਕੇ ਲੋਕਾਂ ਦੇ ਸਾਹਮਣੇ ਆਉਂਦੀ ਹੈ, ਮੌਕਾ ਦੱਸੇਗਾ।
ਜੀ। ਤੇ ਦੂਜੇ ਪਾਸੇ ਲੁਧਿਆਣਾ ਪੱਛਮੀ ਵਾਲੀ ਚੋਣ ਨੂੰ ਲੈ ਕੇ ਕਾਫੀ ਚਰਚਾਵਾਂ ਸੀਗੀਆਂ, ਸਾਰੀਆਂ ਧਿਰਾਂ ਨੇ ਪੂਰਾ ਜ਼ੋਰ ਲਾਇਆ ਸੀ ਤੇ ਆਖਰਕਾਰ ਉਸ ਚੋਣ ਦੇ ਵਿੱਚ ਜਿੱਤ ਹਾਸਲ ਕੀਤੀ ਆਮ ਆਦਮੀ ਪਾਰਟੀ ਨੇ। ਸੰਜੀਵ ਅਰੋੜਾ ਵਿਧਾਇਕ ਬਣੇ ਨੇ ਤੇ ਅੱਗੇ ਉਹਨਾਂ ਨੂੰ ਮੰਤਰੀ ਬਣਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਸਹੁੰ ਚੁੱਕ ਸਮਾਗਮ ਉਹਨਾਂ ਦਾ ਹੋ ਚੁੱਕਿਆ ਹੈ ਤੇ ਹੁਣ ਮੰਤਰੀ ਮੰਡਲ ਦੇ ਵਿੱਚ ਵਿਸਥਾਰ ਵੀ ਹੋਣਾ ਹੈ।
ਬਿਲਕੁਲ ਜੀ, ਸੰਜੀਵ ਅਰੋੜਾ ਵਿਧਾਇਕ ਦੀ ਸਹੁੰ ਚੁੱਕ ਚੁੱਕੇ ਨੇ, ਸਪੀਕਰ ਸਾਹਿਬ ਕੁਲਤਾਰ ਸੰਧਵਾਂ ਸਾਹਿਬ ਨੇ ਚੁਕਾਈ ਹੈ। ਉੱਥੇ ਜਿਵੇਂ ਆਮ ਕਿਆਸ ਰੰਗਾਂ ਸੀ, 29 ਦੇ ਵਿੱਚੋਂ 23 ਹੁਣ ਤੱਕ ਹੋਈਆਂ ਜਿਮਨੀ ਚੋਣਾਂ 'ਚ ਹਾਕਮ ਪਾਰਟੀ ਹੀ ਜਿੱਤਦੀ ਰਹੀ ਹੈ ਤੇ ਉਹੀ ਕੁਝ ਐਤਕੀਂ ਦੁਹਰਾਇਆ ਗਿਆ, ਮੈਂ ਕਹਿ ਸਕਦਾ। ਸੋ ਦੂਜੇ ਨੰਬਰ ਤੇ ਆਈ ਹੈ ਉੱਥੇ ਕਾਂਗਰਸ ਪਾਰਟੀ, bharat bhushan ashu ਸਾਹਿਬ, ਉਹ 25,000 ਦੇ ਲਗਭਗ ਵੋਟ ਲੈ ਗਏ। ਤੀਜੇ ਨੰਬਰ ਤੇ ਭਾਰਤੀ ਜਨਤਾ ਪਾਰਟੀ, ਉਹ ਵੀ 20,000 ਤੋਂ ਵੱਧ ਵੋਟਾਂ ਲੈ ਗਏ ਤੇ ਉਰਦੂ ਵਾਂਗੂ ਪਹਿਲੇ ਨੰਬਰ ਤੇ, ਜਿਵੇਂ ਉਰਦੂ ਲਿਖਦੇ ਆ, ਉਹ ਸ਼੍ਰੋਮਣੀ akali dal ਆਇਆ ਗਾ, ਜਿਹੜਾ ਉਸੇ ਵੋਟ ਤੇ ਹੀ ਆਪਦੀਆਂ ਪ੍ਰਾਪਤੀਆਂ ਦੱਸੀ ਜਾਂਦੇ ਨੇ ਕਿ ਸਾਨੂੰ ਤਾਂ ਵੋਟ ਹੀ ਬਹੁਤ ਪੈ ਗਈ ਹੈ।
ਜੇ ਇਹ ਪੁੱਛੋ ਕਿ ਜ਼ਮਾਨਤ ਬਚ ਗਈ, ਉਹ ਕਹਿੰਦਾ ਜ਼ਮਾਨਤ ਬਚੀ ਨੂੰ ਛੱਡ, ਪਰ ਪਹਿਲਾਂ ਨਾਲੋਂ ਸਾਡੀ ਵੋਟ ਤਾਂ ਵਧ ਗਈ। ਜਿਹੜੀ ਪਾਰਟੀ ਦਾ ਇਤਿਹਾਸ ਹੋਵੇ, ਕੁਰਬਾਨੀ ਭਰਿਆ ਇਤਿਹਾਸ ਹੋਵੇ, ਉਹਦਾ ਆਹ ਹਾਲ ਹੋਵੇ। ਅਕਾਲੀ ਆਗੂਆਂ ਨੂੰ ਬੈਠ ਕੇ ਮਿਲ ਬੈਠ ਕੇ ਕੋਈ ਸੋਚਣਾ ਚਾਹੀਦਾ ਕਿ ਇਹ ਸਥਿਤੀ ਕਿਉਂ ਹੋਈ ਹੈ। ਅਕਾਲੀ ਦਲ ਦੇ ਵਿੱਚ ਹਮੇਸ਼ਾ ਤੌਰ ਤੇ ਖਾਸ ਕਰ ਸਿੱਖ ਧਰਮ ਦਾ ਅਸੂਲ ਕਿ ਉਹ ਇਸ ਗੱਲ ਤੇ ਪਹਿਰਾ ਦੇਣ ਕਿ ਮੈਂ ਉਜੜਾਂ ਪੰਥ ਵਸੇ ਸੌ ਘਨੇਰਾ, ਪਰ ਅੱਜ ਵਾਲਿਆਂ ਦਾ ਕੰਮ ਇਹ ਹੈ ਪੰਥ ਜਿੱਧਰ ਮਰਜ਼ੀ ਜਾਵੇ, ਮੈਂ ਵਸਾਂ ਮੇਰਾ ਪਰਿਵਾਰ ਵਸੇ, ਜਦੋਂ ਤੱਕ ਇਹ ਫਾਰਮੂਲਾ ਤਿਆਗਦੇ ਨਹੀਂ ਉਦੋਂ ਤੱਕ ਲੋਕਾਂ 'ਚ ਪ੍ਰਵਾਨ ਹੋਣਾ ਮੁਸ਼ਕਲ ਹੈ।
ਢਿੱਲੋਂ ਸਾਹਿਬ, ਇੱਕ ਪਾਸੇ ਚੋਣਾਂ ਹੋਈਆਂ, ਜਿੱਤ ਆਮ ਆਦਮੀ ਪਾਰਟੀ ਦੀ ਹੋਈ ਤੇ ਦੂਜੇ ਪਾਸੇ ਕਾਂਗਰਸ ਦੇ ਵਿੱਚ ਅਸਤੀਫਿਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਸਭ ਤੋਂ ਪਹਿਲਾਂ bharat bhushan ashu ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ। ਉਸ ਤੋਂ ਬਾਅਦ ਦੇ ਵਿੱਚ ਪ੍ਰਗਟ ਸਿੰਘ ਤੇ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ, ਜੋ ਕਾਂਗਰਸ ਦੇ ਸੀਨੀਅਰ ਲੀਡਰ ਨੇ, ਉਹਨਾਂ ਨੇ ਵੀ ਆਪਣੇ ਅਸਤੀਫੇ ਦਿੱਤੇ ਤੇ ਆਖਰਕਾਰ ਭੂਪੇਸ਼ ਬਘੇਲ ਹੋਰਾਂ ਨੇ ਇੱਕ ਸੂਚਨਾ ਦੇ ਦਿੱਤੀ ਸੋਸ਼ਲ ਮੀਡੀਆ ਤੇ ਕਿ ਇਹਨਾਂ ਦੇ ਅਸਤੀਫੇ ਮਨਜ਼ੂਰ ਕਰ ਲਏ ਗਏ ਨੇ।
ਅਹੁਦਿਆਂ ਤੋਂ ਦਿੱਤੇ ਨੇ, ਮੁੱਢਲੀ ਮੈਂਬਰਸ਼ਿਪ ਤੋਂ ਥੋੜ੍ਹੀ ਦਿੱਤੇ ਆ।
ਹੂੰ ਹੂੰ
ਚਲੋ ਖੈਰ, ਇਹ ਤਾਂ ਬਹੁਤ ਕੁਝ ਹੁੰਦਾ। ਤੁਹਾਨੂੰ ਯਾਦ ਹੋਊਗਾ ਇੱਕ ਪੁਰਾਣੀ ਗੱਲ 1997 ਵਾਲੀ ਸਰਕਾਰ ਦੀ। 1999 ਦੀ ਵਿਸਾਖੀ ਤੋਂ ਬਾਅਦ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਬਾਦਲ ਸਾਹਿਬ ਦੇ ਵਿੱਚ ਮਨਮੁਟਾਵ ਹੋ ਗਿਆ ਤੇ ਉਹਨਾਂ ਨੇ ਇੱਕ ਛੋਟੇ ਜਿਹੇ ਕਾਗਜ਼ ਤੇ ਲਿਖ ਤੇ ਪੰਜ ਬੰਦੇ ਇਹਨਾਂ ਦੇ ਵਜ਼ੀਰ ਸੀ, ਜਿਹਦੇ ਵਿੱਚ ਮਨਜੀਤ ਸਿੰਘ ਕਲਕੱਤਾ ਸਾਹਿਬ, ਇੰਦਰਜੀਤ ਸਿੰਘ ਜੀਰਾ, ਮਹੇਸ਼ ਇੰਦਰ ਗਰੇਵਾਲ ਸਾਹਿਬ, ਹਰਮੇਲ ਸਿੰਘ ਟੌਹੜਾ ਤੇ ਸੁਰਜੀਤ ਸਿੰਘ ਕੋਹਲੀ। ਇੱਕ ਆਗੂ ਲੈ ਕੇ ਚਲਿਆ ਗਿਆ ਬਾਦਲ ਸਾਹਿਬ ਕੋਲੇ, ਆਹ ਲਓ ਜੀ ਸਾਡੇ ਬੰਦਿਆਂ ਦੇ ਅਸਤੀਫੇ। ਅੱਗੋਂ ਗਰਾਊਂਡ ਤਿਆਰ ਕਰਕੇ ਬਾਦਲ ਸਾਹਿਬ ਬੈਠੇ ਸੀ। ਉਹ ਕਹਿੰਦੇ ਲਿਆਓ ਕਾਕਾ, ਆਹ ਕਾਕਾ ਫੜੋ, ਮੇਰੇ ਦਸਤਖਤ ਕਰਾਓ ਸਿਫਾਰਸ਼ ਦੇ, ਤੇ ਰਾਜਪਾਲ ਸਾਹਿਬ ਨੂੰ ਫੜਾਇਆ ਉਹ ਕਿ ਅਸੀਂ ਮਨਜ਼ੂਰ ਕਰਨ ਦੀ ਸਿਫਾਰਸ਼ ਕਰਦੇ ਹਾਂ। ਉਹਨਾਂ ਲੋਕਾਂ ਦੇ ਮਨ 'ਚ ਅੱਜ ਤੱਕ ਰੰਜਿਸ਼ ਹੈ ਕਿ ਇੱਕ ਆਗੂ ਉਦੋਂ ਟੌਹੜਾ ਸਾਹਿਬ ਨੂੰ ਕਥਿਤ ਰੂਪ ਵਿੱਚ ਗੁੰਮਰਾਹ ਕਰਾ ਕੇ ਇਹ ਅਸਤੀਫੇ ਦਵਾ ਗਿਆ। ਕਈਆਂ ਦੀ ਰਾਏ ਸੀ ਕਿ ਆਪਾਂ ਅਸਤੀਫੇ ਨਾ ਦਿਓ, ਪਾਰਟੀ ਦੇ ਅੰਦਰ ਰਹਿ ਕੇ ਲੜਾਈ ਲੜੀ ਜਾਵੇ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਕੁਝ ਕੁ ਖਬਰਾਂ ਜਿਹੜੀਆਂ ਅੰਤਰਰਾਸ਼ਟਰੀ ਪੱਧਰ ਦੀਆਂ ਵੀ ਕਾਫੀ ਚਰਚਾ ਦੇ ਵਿੱਚ ਰਹੀਆਂ। ਇੱਕ ਤਾਂ ਇਹ ਕਿ ਈਰਾਨ ਤੇ ਇਜ਼ਰਾਈਲ ਦੇ ਦਰਮਿਆਨ ਜੋ ਜੰਗ ਚੱਲ ਰਹੀ ਸੀ ਉਹਦੇ ਵਿੱਚ ਸੀਜ਼ ਫਾਇਰ ਹੋਇਆ, ਤਾਂ ਉਹਦਾ ਸਿਹਰਾ ਵੀ ਟਰੰਪ ਨੇ ਆਪਣੇ ਸਿਰ ਬੰਨਿਆ, ਦਾਅਵਾ ਕੀਤਾ ਕਿ ਮੈਂ ਦੋਵਾਂ ਦੇ ਵਿੱਚ ਜੰਗਬੰਦੀ ਕਰਵਾਈ ਹੈ।
ਟਰੰਪ ਸਾਹਿਬ ਤਾਂ ਅੱਜ ਵੀ ਕਹੀ ਜਾਂਦੇ ਆ, ਜਿਹੜੀ ਇਜ਼ਰਾਈਲ ਤੇ ਈਰਾਨ ਦੀ ਜੰਗ ਦੇ ਵਿੱਚ ਬੰਦੀ ਹੋਈ ਹੈ ਕਿ ਭਾਈ ਉਹਦੇ ਵਿੱਚ ਮੇਰੀ ਬਹੁਤ ਵੱਡੀ ਭੂਮਿਕਾ ਹੈ।
ਹੂੰ
ਚਲੋ ਜੇ ਟਰੰਪ ਸਾਹਿਬ ਇਹਦਾ ਸਿਹਰਾ ਲੈਂਦੇ ਆ, ਸਾਨੂੰ ਹਰਜ ਕੀ ਆ? ਪਰ ਜੰਗ ਰੁਕੀ। 3-4 ਦਿਨਾਂ ਦੇ ਹਾਲਾਤ ਇੰਨੇ ਮਾੜੇ ਹੋ ਗਏ ਸੀ ਕਿ ਆਮ ਲੋਕਾਂ ਤੇ ਬਹੁਤ ਵੱਡਾ ਅਸਰ ਪਿਆ ਸੀ। ਹੁਣ ਆਪਾਂ ਕਹਿ ਸਕਦੇ ਹਾਂ, ਜੇ ਟਰੰਪ ਸਾਹਿਬ ਨੇ ਉਹ ਬੰਦ ਕਰਾਈ ਹੈ, ਅਸੀਂ ਉਹਨਾਂ ਨੂੰ ਮੁਬਾਰਕ ਦੇ ਦਿੰਦੇ ਹਾਂ ਕਿ ਤੁਸੀਂ ਕੋਈ ਚੰਗਾ ਕੰਮ ਕੀਤਾ ਹੈ।
ਜੀ ਬਿਲਕੁਲ ਢਿੱਲੋਂ ਸਾਹਿਬ, ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਧੰਨਵਾਦ ਹੈ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਤੇ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀ ਹਰ ਵੱਡੀ ਖਬਰ ਤੁਹਾਡੇ ਰੂਬਰੂ ਕਰਵਾਈਏ, ਕਿਉਂਕਿ ਖਬਰਾਂ ਨਵੀਆਂ ਵੀ ਆ ਜਾਂਦੀਆਂ ਨੇ, ਖਬਰਾਂ ਪੁਰਾਣੀਆਂ ਵੀ ਹੋ ਜਾਂਦੀਆਂ ਨੇ, ਪਰ ਜਿਹੜੇ ਭਖੇ ਹੋਏ ਮੁੱਦੇ ਨੇ ਉਸੇ ਤਰ੍ਹਾਂ ਹੀ ਭਖੇ ਰਹਿੰਦੇ ਨੇ ਜਦੋਂ ਤੱਕ ਉਹਨਾਂ ਦਾ ਕੋਈ ਹੱਲ ਨਾ ਨਿਕਲੇ। ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ ਮੁੱਦੇ ਨੂੰ ਸ਼ਾਮਲ ਕੀਤਾ ਜਾਵੇ, ਹਫ਼ਤੇ ਦੇ ਵਿੱਚ ਕੀ ਕੁਝ ਵਾਪਰਦਾ ਰਿਹਾ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਤੇ ਖਾਸ ਕਰ ਪੰਜਾਬ ਦੇ ਵਿੱਚ, ਤਾਂ ਉਹਨਾਂ ਦੇ ਉੱਤੇ ਆਧਾਰ ਤੇ ਖਬਰ ਤੋੜ ਪ੍ਰੋਗਰਾਮ ਆ ਸਾਡਾ। ਤੁਸੀਂ ਜਿਸ ਨੂੰ ਹਰ ਹਫਤੇ ਦੇਖਦੇ ਹੋ ਤੇ ਇਸ ਪ੍ਰੋਗਰਾਮ ਨੂੰ ਇੰਨਾ ਪਿਆਰ ਸਤਿਕਾਰ ਵੀ ਦਿੰਦੇ ਹੋ, ਤੇ ਅਗਲੇ ਹਫਤੇ ਨਵੀਆਂ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।